ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਦੋ ਵਹਿੜਾਂ ਦਿਖਾਵਾਂਗੇ, ਦੋਨੇ ਤਾਜ਼ੀਆਂ ਸੂਈਆਂ ਵੀਆਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਪਹਿਲੇ ਨੰਬਰ ਤੇ ਆਪਾਂ ਡੱਬੀ ਵਹਿੜ ਦੇਖੀਏ ਨਾ ਬਾਈ ਜੀ, ਸੂਆ ਕਿਹੜਾ ਸੂਈ ਆ?
ਦੂਸਰਾ ਸੂਆ ਸੂਈ ਹੈ ਜੀ ਤੇ ਪਲੂਣ ਦਾ ਪੈਂਤੀ ਕਿਲੋ ਤੋਂ ਪਲੱਸ ਦੁੱਧ ਦਿੱਤਾ ਹੋਇਆ ਜੀ।
ਪੈਂਤੀ ਕਿਲੋ।
ਹਾਂਜੀ ਹਾਂ।
ਬੱਚਾ ਇਹਨੇ ਕੀ ਦੇਤਾ?
ਬੱਚਾ ਮੇਲ ਦਿੱਤਾ ਜੀ।
ਕਦੋਂ ਕੁ ਸੂਈ ਹੈ?
ਇਹ ਕੱਲ ਸ਼ਾਮ ਦੀ ਸੂਈ ਹੈ ਜੀ, ਦੋ ਚਵਾਈਆਂ ਹੋ ਗਈਆਂ ਜੀ। ਹੁਣ ਇਹਦੇ ਥੱਲੇ ਵੀਹ ਕਿਲੋ ਤੋਂ ਬਾਹਰ ਬੌਲੀ ਸਟਾਰਟ ਆ, ਖਾਲੀ ਹੁੰਦੀ ਆ।
ਵੀਹ ਤੋਂ ਸਟਾਰਟਿੰਗ ਕਰੀ ਆ।
ਹਾਂਜੀ ਹਾਂ, ਵੀਹ ਤੋਂ ਸਟਾਰਟਿੰਗ ਕਰੀ ਹੈ ਜੀ।
ਠੀਕ ਹੈ।
ਲੇਵਾ ਅੱਗੇ ਪਿੱਛੇ ਦਾ ਜੀ।
ਜੇਰ ਜੀ ਰੋਕਿਆ।
ਜੇਰ ਵਗੈਰਾ ਹੀ ਡਾਣਾ ਜੀ, ਕੱਟ ਵਾਲਾ ਆਰਡਰ ਲੱਗਿਆ ਜੀ।
ਸੋ ਵੀਰੋ ਲੇਵਾ ਦੇਖੋ ਜਮਾ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਹਨਾ।
ਹਾਂਜੀ, ਲੰਬੀ ਲੰਜੀ ਬਹੁਤ ਹੈ ਜੀ। ਪਿੱਠ ਪੁੜੇ ਦੀ ਦੇਖੋ ਕਿੰਨੀ ਸਿੱਧੀ ਆ।
ਠੀਕ ਹੈ।
ਹੂੰ
ਤੇ ਧੁੰਨੀ ਤੱਕ ਲੇਵਾ ਮੂਹਰੇ ਤੇ ਮਗਰੋਂ ਸੂ ਤੋਂ ਗੱਠ ਰਹਿ ਗਿਆ ਬਸ।
ਮਗਰ ਸੂ ਤੋਂ ਗਿੱਠ ਬਾਹਰ ਆਈ ਦੇਖੋ।
ਸੋ ਆਹ ਦੇਖੋ ਯਾਰ, ਕਿਆ ਬਾਤਾਂ, ਕਿਆ ਬਾਤਾਂ।
ਐ ਬਰੀਕ ਨਾੜਾਂ ਨਾਲ ਗੁੰਦੀ ਪਈ ਆ।
ਜੇਰ ਜੂਰ ਜਮਾ ਓਕੇ ਆ।
ਜੇ ਵਗੈਰਾ ਹੀ ਡਾਣਾ ਜੀ।
ਕਿੰਨਾ ਦੁੱਧ ਮੰਨ ਕੇ ਪੈਸੇ ਲਾ ਲੇ ਬੰਦਾ?
ਵੀਰੇ ਦੁੱਧ ਦਾ ਚਾਲੀ ਕਿਲੋ ਦੇਣ ਦੀ ਉਮੀਦ ਆ ਵੀ ਪੈਂਤੀ ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ।
ਤੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਹਨਾ।
ਲੰਬੀ ਲੰਬੀ ਦੇਖ ਦੇਖੋ ਜੀ ਕਿੰਨੀ ਆ ਜੀ, ਬਹੁਤ ਚੰਗੀ ਹੈ ਜੀ ਬੇਲ।
ਤੇ ਥਣ ਜਮਾ ਕਿਆ ਪਤਾ, ਚਾਹੇ ਮਸ਼ੀਨੀ ਚੋਲੇ ਚਾਹੇ ਹੱਥੀ।
ਥਣ ਚਾਹੇ ਮਸ਼ੀਨ ਤੇ ਲਾ ਲੇ ਚਾਹੇ ਹੱਥੀ ਚੋਲੇ ਜੀ ਬੰਦਾ।
ਮੁੱਲ ਵਾੜੀ ਆਪਾਂ ਕੀ ਰੱਖਿਆ ਇਹਦਾ?
ਮੁੱਲ ਵਾੜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਦੇ ਦਾਂਗੇ, ਮਾਨਦਾਨ ਕਰ ਦਾਂਗੇ।
ਮਾਨ ਤਾਣ ਇੱਕ ਤੀਹ ਦੇ ਵਿੱਚੋਂ ਪੈਂਤੀ ਕਿਲੋ ਦੁੱਧ ਦੇਣ ਵਾਲੀ ਵਹਿੜ ਆ।
ਹਾਂਜੀ ਹਾਂ, ਹਾਂਜੀ ਹਾਂ,
ਜੇਰ ਜੂਰ ਆਪਾਂ ਪਵਾ ਕੇ ਦੇਤੀ, ਬੱਚਾ ਵੀ ਸਵਾ ਕੇ ਦੇਤੀ ਹਨਾ।
ਹਾਂਜੀ ਓਕੇ ਆ ਜਮਾ। ਹਾਂਜੀ ਹਾਂ,
ਤੇ ਸਾਰਾ ਕਹਿੰਦੇ ਭਾਵੇਂ ਦੁੱਧ ਪੀਂਦੇ ਕਰਦਾ ਜਾਣ ਸਾਰਾ ਆਪਾਂ।
ਚਾਲੀ ਕਿਲੋ ਦੁੱਧ ਬੰਦਾ ਲੈਣ ਵਾਲਾ ਚਾਹੀਦਾ ਜੀ, ਚਾਲੀ ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦੇ ਦੂ।
ਧਾਰਾ।
ਧਾਰਾਂ ਵਗੈਰਾ ਦੀ ਇੱਕ ਨੰਬਰ ਹੈ ਜੀ, ਆਪਾਂ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਧਾਰਾ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਮੰਨ ਲਾ ਭੂਰ ਸਰ ਲਾਣੀ ਹਨਾ। ਤੇ
ਜਮਾ ਇੱਕ ਨੰਬਰ ਚੋਣਾ, ਮੋਟਾ ਚੀਚੀ ਜਿੰਨਾ ਚੋਣ ਪੈਂਦਾ।
ਠੀਕ ਹੈ, ਸਾਫ ਸੁਥਰੇ ਚੋਣ ਦੀ ਆ ਜਮਾ।
ਹਾਂ, ਥਣ ਦੇਖੋ ਕੈਸਾ, ਦੇਖੀ ਛੱਡੀ ਵੀ ਦੇਖੋ, ਮੁੱਠੀ ਵਾਲਾ ਥਣ ਜਮਾ ਐਨ ਗੁਲਾਬੀ ਗੁਲਾਬੀ ਥਣ।
ਠੀਕ ਹੈ, ਗੁਲਾਬੀ ਗੁਲਾਬੀ ਥਣ ਹਨਾ। ਸੋ ਆਹ ਦੇਖੋ ਜਮਾ ਰੂਹ ਆਫ ਇਹਨੂੰ ਕਹਿੰਦੇ ਆ ਵੀ। ਪੈਂਤੀ ਕਿਲੋ ਦੁੱਧ ਮੰਨ ਕੇ ਆਪਾਂ ਦੇਣੀ ਆ,
ਪੈਂਤੀ ਪਲੱਸ ਦਿਓ ਜੀ, ਆਪਾਂ ਪੈਂਤੀ ਮੰਨ ਕੇ ਦੇਵਾਂਗੇ,
ਇੱਕ ਤੀਹ ਦੇ ਵਿੱਚੋਂ ਮਾਨ ਤਾਣ ਆਪਾਂ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ।
ਦੂਜੇ ਨੰਬਰ ਤੇ ਆ ਗਈ ਦੂਜੀ ਵਹਿੜ।
ਹਾਂਜੀ ਹਾਂ, ਇਹ ਪਲੂਣ ਵੱਛੀ ਸੂਈ ਹੈ ਜੀ।
ਇਹ ਆਪਣੀ ਕਿਹੜਾ ਸੂਆ ਸੂਈ ਹੈ ਜੀ? ਪਹਿਲਾ ਸੂਆ।
ਹਾਂਜੀ ਹਾਂ, ਜਰਸੀ ਚ ਆ ਗਈ ਜੀ।
ਇਹ ਆਪਣੀ ਆ ਗਈ ਜਰਸੀ ਚ ਹਨਾ।
ਇਹਦਾ ਤਿੰਨ ਕਿਲੋ ਬੋਲਾ ਕੱਢਿਆ ਹੋਇਆ ਜੀ ਆਪਾਂ ਬੱਚਾ ਚੰਗਾ ਕੇ।
ਹੋਊਗੀ ਚੌਕੀ ਚੋਂ ਹੁੰਦੀ ਏ,
ਇਹ ਦੇਖੀ ਨਹੀਂ ਜੀ ਆਪਾਂ ਉਹਨਾਂ ਦੇ ਹੋ ਸਕਦੀ ਹੈ ਵੀ ਚੌਕੀ ਛਿੱਕੀ ਹੋਵੇ ਜੀ।
ਚੌਕੀ ਚੌਕੀ ਹੋਊਗੀ। ਬੱਚਾ ਕੀ ਦਿੱਤਾ ਨੇ?
ਬੱਚਾ ਫੀਮੇਲ ਦਿੱਤੀ ਹੈ ਬੱਚੀ ਜੀ, ਐਰ ਸ਼ਹਿਰ ਦੇ ਵਿੱਚ ਦਿੱਤੀ ਹੈ।
ਬੱਚੀ ਦੇਤੀ ਆਪਣੀ ਐਰ ਸ਼ਹਿਰ ਦੇ ਵਿੱਚ, ਜਰਸੀ ਦੇ ਪੇਟੋਂ ਪੈਦਾ।
ਹਾਂਜੀ ਹਾਂ, ਬਹੁਤ ਚੰਗੀ ਪੈਦਾ ਹੋਈ ਹੈ ਜੀ।
ਵਾਹ ਜੀ ਵਾਹ। ਕਿੰਨਾ ਦੁੱਧ ਮੰਨ ਕੇ ਲਿਆਵੇ ਬੰਦਾ ਇਹਨੂੰ?
ਇਹ ਪਲੂਣ ਵੀਹ ਕਿਲੋ ਦੇਣ ਦੀ ਦਾਅਵੇਦਾਰ ਹੈਗੀ ਹੈ ਜੀ।
ਰੇਟ ਕੀ ਰੱਖਿਆ ਆਪਾਂ ਇਹਦਾ?
ਰੇਟ ਪਚੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਵਜਨ ਵਜੂਦ ਵਾਲੀ ਬਹੁਤ ਹੈ।
ਤੇ ਮਾਨ ਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਜੀ। ਚੌੜੀ ਚੂੜੀ ਦੇਖੋ, ਫੈਂਟ ਵਾਲਾ ਦੁੱਧ ਪਾਉਣਾ ਇਹਨੇ, ਗਰਮੀ ਸਰਦੀ ਵਾਲੀ ਦੋਨੇ ਵਾਲੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਧਾਰਾਂ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਪਲੂਣ ਪਹਿਲਾ ਸੂਆ ਸੂਈ ਸਵਾਈ ਤੇ ਬੱਚਾ ਪਿੱਛੇ ਆ ਗਿਆ।
ਥੋੜੀ ਜੀ ਬੱਚੀ ਭਲਾਂ 'ਚ ਫਿਰਦੀ ਹੈ ਜੀ, ਬਹੁਤ ਸੋਹਣਾ ਥਣ ਵਗੈਰਾ ਕੱਢੂਗੀ,
ਠੀਕ ਹੈ, ਤੇ ਬਾਕੀ ਠੰਡੀ ਸੀਲ ਬਾਰ ਫਰ ਗਈ ਹੈ ਨਾ।
ਬਰਫ ਵਰਗੀ ਠੰਡੀ ਸੀਲ ਹੈ।
ਇਹਦੀ ਜਰਸੀ ਦੀ ਖਾਸੀਅਤ ਇਹ ਹੈ ਕਿ ਠੰਡੀ ਹੁੰਦੀ ਹੈ ਵੈਸੇ।
ਹਾਂ ਜੀ ਹਾਂ, ਪਹਿਲਾਂ ਨਾ ਕੋਈ ਔਲ ਫੋਲ ਬਿਲਕੁਲ ਹੀ ਨਹੀਂ।
ਚਵਾਈ ਦੇਖੋ, ਜਦੋਂ ਚੋਈ ਦਸ ਦਿਨ ਧਰ ਕੇ ਤਾਂ ਕਿਆ ਬਤਾ ਬਣ ਜਾਣੇ ਗੱਲਾਂ।
ਹਾਂ, ਬਾਹਲਾ ਸੋਹਣਾ ਲੇਵਾ ਬਣਾਓ ਜੀ, ਐ ਲਾਲੀ ਮਾਰਦੀ ਹੈ ਦੇਖੋ ਲੇਵੇ ਤੇ।
ਰੇਟ ਪਚੱਤਰ ਹਜ਼ਾਰ ਹੀ ਹੈ, ਮਾਨਤਾਨ ਹੋ ਜਾਊਗਾ।
ਰੇਟ ਪਚੱਤਰ ਹਜ਼ਾਰ ਸਿਰਫ ਜੀ, ਮਾਨਦਾਨ ਕਰ ਦਾਂਗੇ।
ਵੀਹ ਕਿਲੋ ਦੁੱਧ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਕਹਿੰਦਾ ਭਾਵ ਅੱਜ ਦੀ ਘੜੀ ਕੋਕਾ ਪੀਸ ਆ ਜਮਾ। ਸੋ ਦੇਖੋ ਜਮਾ ਮੂੰਹ ਮੱਥਾ ਸੋਹਣਾ ਤੇ ਜਰਸੀ ਆ ਗਈ ਆਪਣੀ ਕਾਫੀ ਕਲਰ 'ਚ ਬਹੁਤ ਘੱਟ ਮਿਲਦੀ ਹੈ ਹਨਾ।
ਬਹੁਤ ਘੱਟ ਮਿਲਦੀ ਹੈ।
ਲੈ ਜਾ ਥੋੜਾ ਬੱਚੇ ਨੂੰ ਭਾਈਦੀ ਆ, ਬੱਚੀ ਪਿੱਛੇ ਆ।
ਬੱਚੇ ਤੇ ਲੈ ਚਲੋ।
ਰੇਟ ਵੀਡੀਓ ਦੇ ਵਿੱਚ ਆ, ਤੁਹਾਡੇ ਪਸੰਦ ਆਊਗਾ, ਜੈਨੂਅਨ ਜਾਰੀ।
ਬਹੁਤ ਸੋਹਣਾ ਲੇਵਾ ਬਣਾਉਣਾ ਕੱਟ ਵਾਲਾ, ਜਿਹਦੇ ਸੂਈ ਨੂੰ ਹਫਤਾ ਦਸ ਦਿਨ ਹੋ ਗਏ।
ਠੀਕ ਹੈ, ਸੋ ਆਹ ਥਣ ਦੇਖੋ ਜਮਾ, ਕਿਆ ਬਾਤ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।